ਅੰਤਰਰਾਸ਼ਟਰੀ ਲੈਵਲ ਤੇ, ਦੁਨੀਆ ਪੱਧਰ ਤੇ ਗੱਲ ਕਰੀਏ ਤਾਂ ਜਿਹੜੀਆਂ ਪੰਜ ਮਹੱਤਵਪੂਰਨ ਖੁਰਾਕੀ ਫਸਲਾਂ, ਤਾਂ ਉਹਨਾਂ ਦੇ ਵਿੱਚ ਆਲੂ ਦਾ ਨਾਂ ਤੀਸਰੇ ਨੰਬਰ ਤੇ ਆਉਂਦਾ। ਚਿਪਸ ਤੋਂ ਲਾ ਕੇ, ਫਰੈਂਚ ਫਰਾਈਜ਼ ਤੋਂ ਲਾ ਕੇ, ਹਰ ਚੀਜ਼, ਪਰੌਂਠੇ, ਸਮੋਸੇ, ਮਤਲਬ ਇਹ ਬਾਹਰੋਂ ਆਈ ਹੋਈ ਇੱਕ ਫਸਲ ਸੀ ਜਿਹੜੀ ਪਿਛਲੇ 300-400 ਸਾਲਾਂ ਦੇ ਵਿੱਚ ਇਸ ਤਰ੍ਹਾਂ ਸਾਡੇ ਖੁਰਾਕੀ ਇੱਕ ਅੰਗ ਬਣ ਗਈ ਹੈ ਵੀ ਅੱਜ ਅਸੀਂ ਸਮਝਦੇ ਹਾਂ ਵੀ ਆਲੂ ਨਾ ਹੋਵੇ ਤਾਂ ਸਾਡੀ ਰਸੋਈ ਪੂਰੀ ਨਹੀਂ ਹੈ। ਸੋ ਪੰਜਾਬ ਅਜਿਹੀ ਸਟੇਟ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਬਾਕੀ ਸਾਰੇ ਹਿੰਦੁਸਤਾਨ ਦੇ ਵਿੱਚ 90% ਜਿਹੜਾ ਬੀਜ ਸਪਲਾਈ ਹੁੰਦਾ ਤਾਂ ਉਹ 90% ਪੰਜਾਬ ਤੋਂ। ਸੋ ਕੋਲਡ ਸਟੋਰ ਦੇ ਵਿੱਚ 10 ਡਿਗਰੀ ਤੇ ਰੱਖਿਆ ਹੋਇਆ ਆਲੂ ਤੇ CIPC ਦੇ ਟਰੀਟਮੈਂਟ ਦਿੱਤਾ ਹੋਇਆ ਆਲੂ ਕਾਫੀ ਸਮਾਂ ਜਿਹੜਾ ਅਸੀਂ ਉਹਨੂੰ ਮਾਰਕੀਟ ਕਰ ਸਕਦੇ ਹਾਂ ਬਾਅਦ ਦੇ ਵਿੱਚ। ਇਸ ਤਰ੍ਹਾਂ ਉਹ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਡਿਮਾਂਡ ਹੈ, ਉਸੇ ਤਰ੍ਹਾਂ ਵਪਾਰੀ ਵਰਗ ਹੈ ਜਿਹੜਾ ਉਹ ਆਲੂ ਨੂੰ ਉੱਥੋਂ ਕੱਢ ਕੇ ਕੰਜ਼ਿਊਮਰ ਤੱਕ ਪਹੁੰਚਾਉਂਦਾ।
30 ਮਈ ਦਾ ਦਿਨ ਹੈਗਾ, ਉਹ 30 ਮਈ ਨੂੰ ਇੰਟਰਨੈਸ਼ਨਲ, ਯਾਨੀ ਕਿ ਪੂਰੀ ਦੁਨੀਆ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਵਾ। ਸੋ ਇਸ ਮੌਕੇ ਤੇ ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ Ludhiana ਸ਼ਹਿਰ ਤੋਂ PAU ਤੋਂ ਡਾਕਟਰ ਸਤਪਾਲ ਸ਼ਰਮਾ ਜੀ। ਤੇ ਆਓ ਫਿਰ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਇੰਟਰਨੈਸ਼ਨਲ ਪੋਟੈਟੋ ਡੇ ਮਨਾਉਣਾ ਸ਼ੁਰੂ ਕੀਤਾ ਗਿਆ ਔਰ ਇਹ ਜਿਹੜੀ ਫਸਲ ਹੈ ਪੋਟੈਟੋ ਦੀ, ਜੋ ਕਿ ਅਕਸਰ ਪੂਰਾ ਸਾਲ ਸਾਡੀ ਥਾਲੀ ਦੇ ਵਿੱਚ ਰਹਿੰਦੀ ਹੈ, ਉਹ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਜਿਹੜੀ ਫਸਲ ਹੈ ਬੇਸਿਕਲੀ ਆਲੂਆਂ ਦੀ, ਉਹ ਸਰਦੀਆਂ ਦੀ ਫਸਲ ਹੈ। ਔਰ ਇਸ ਟਾਈਮ ਤੁਹਾਨੂੰ ਪਤਾ ਕਿ ਮਾਈਨਸ ਅਸੀਂ ਇਸ ਟਾਈਮ ਤਕਰੀਬਨ ਤਾਪਮਾਨ ਜਿਹੜਾ ਵਾ 45 ਤੋਂ 50 ਡਿਗਰੀ ਸੈਲਸੀਅਸ ਸਮੇਂ ਚੱਲਦਾ ਪਿਆ, ਲੇਕਿਨ ਆਲੂ ਫਿਰ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਪੂਰਾ ਸਾਲ ਮਿਲਦਾ ਰਹਿੰਦਾ ਵਾ। ਸੋ ਫਿਰ ਗੱਲ ਕਰਦੇ ਹਾਂ, ਸਵਾਗਤ ਕਰਦੇ ਹਾਂ ਸਿੱਧਾ ਇਹਦਾ ਸਤਪਾਲ ਸ਼ਰਮਾ ਜੀ ਨਾਲ। ਸਤਿ ਸ਼੍ਰੀ ਅਕਾਲ ਸਰ, welcome to Ludhiana. So sir, ਕੀ ਕਹਿਣਾ ਚਾਹੋਗੇ, ਅੱਜ ਇੰਟਰਨੈਸ਼ਨਲ ਪੋਟੈਟੋ ਡੇ ਹੈ?
ਹਾਂਜੀ, ਅੱਜ ਅੰਤਰਰਾਸ਼ਟਰੀ ਆਲੂ ਦਿਵਸ ਕਹਿ ਲਈਏ ਆਪਾਂ, ਇੰਟਰਨੈਸ਼ਨਲ ਪੋਟੈਟੋ ਡੇ ਹੈ ਜਿਹੜਾ ਕਿ 30 ਮਈ ਨੂੰ ਮਨਾਇਆ ਜਾਂਦਾ। ਸੋ UN assembly ਦੇ ਵਿੱਚ ਪਿਛਲੇ ਸਾਲ ਦਸੰਬਰ 2023 ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜਾ ਹਰ ਸਾਲ 30 ਮਈ ਨੂੰ ਜਿਹੜਾ ਅੰਤਰਰਾਸ਼ਟਰੀ ਆਲੂ ਦਿਵਸ, ਜਿਹੜਾ ਇੰਟਰਨੈਸ਼ਨਲ ਪੋਟੈਟੋ ਡੇ ਅੰਗਰੇਜ਼ੀ ਦੇ ਵਿੱਚ ਆਪਾਂ ਕਹਿ ਲਈਏ ਤਾਂ, ਮਨਾਇਆ ਜਾਵੇਗਾ। ਸੋ ਅੱਜ ਅੰਤਰਰਾਸ਼ਟਰੀ ਪੋਟੈਟੋ ਡੇ ਹੈ।
ਸਰ, ਕੀ ਇਹਦੇ ਪੁਆਇੰਟਸ ਜਿਹੜੇ ਨੇ ਇਹਦੇ ਨਾਲ ਜੋੜੇ ਗਏ ਨੇ ਜਿਸ ਕਰਕੇ ਇਹਨੂੰ ਮਨਾਉਣਾ ਸ਼ੁਰੂ ਕੀਤਾ ਗਿਆ ਅੰਤਰਰਾਸ਼ਟਰੀ ਤੌਰ ਤੇ?
ਇਹ ਜੀ ਇੱਕ ਜੇ ਆਪਾਂ ਖੁਰਾਕੀ ਫਸਲਾਂ ਦੀ ਗੱਲ ਕਰੀਏ, ਜਿਵੇਂ ਅਸੀਂ ਕਣਕ ਖਾਂਦੇ ਹਾਂ, ਚਾਵਲ ਖਾਂਦੇ ਹਾਂ, ਤਾਂ ਇਸੇ ਤਰ੍ਹਾਂ ਜੇ ਆਪਾਂ ਅੰਤਰਰਾਸ਼ਟਰੀ ਲੈਵਲ ਤੇ, ਦੁਨੀਆ ਪੱਧਰ ਤੇ ਗੱਲ ਕਰੀਏ ਤਾਂ ਜਿਹੜੀਆਂ ਪੰਜ ਮਹੱਤਵਪੂਰਨ ਖੁਰਾਕੀ ਫਸਲਾਂ, ਤਾਂ ਉਹਨਾਂ ਦੇ ਵਿੱਚ ਆਲੂ ਦਾ ਨਾਂ ਤੀਸਰੇ ਨੰਬਰ ਤੇ ਆਉਂਦਾ। ਜੇ ਕਣਕ ਝੋਨੇ ਦੀ ਗੱਲ ਕਰੀਏ ਤਾਂ ਜਿਹੜੀਆਂ ਕਹਿ ਲਓ ਤੁਸੀਂ ਖਾਣ ਵਾਲੀਆਂ, ਜਿਹੜੀਆਂ ਐਨਰਜੀ ਵਾਲੀਆਂ ਫਸਲਾਂ, ਤਾਂ ਉਹਨਾਂ ਦੇ ਵਿੱਚ ਤੀਸਰਾ ਥਾਂ ਹੈ ਆਲੂ ਦਾ। ਸੋ ਆਲੂ ਕਿਸੇ ਜੇ ਅੱਜ ਇਸ ਮੁਕਾਮ ਤੇ ਪਹੁੰਚ ਗਿਆ ਆਲੂ ਦੀ ਫਸਲ ਵੀ ਕੋਈ ਵੀ ਗਰੀਬ ਅਮੀਰ ਹਰ ਇੱਕ ਦੀ ਪਹੁੰਚ ਦੇ ਵਿੱਚ ਹੈ। ਫਿਰ ਜੇ ਤੁਸੀਂ ਦੇਖੋ ਤਾਂ ਇਹਦੀ ਇੰਡਸਟਰੀਅਲ ਇੰਪੋਰਟੈਂਸ ਤੋਂ ਲੈ ਕੇ ਆਮ ਰਸੋਈ ਤੱਕ, ਜਿਵੇਂ ਤੁਸੀਂ ਗੱਲ ਕੀਤੀ ਵੀ ਅੱਜ ਜੇ ਅਸੀਂ ਆਲੂ ਦੀ ਗੱਲ ਕਰੀਏ ਤਾਂ ਇੰਨੀਆਂ ਸਬਜ਼ੀਆਂ ਦੇ ਵਿੱਚ ਆਲੂ ਮਟਰ ਹੈ, ਆਲੂ ਬੀਨਸ ਹੈ, ਸ਼ਿਮਲਾ ਮਿਰਚ ਹੈ, ਤਾਂ ਕਿੰਨੀਆਂ ਜਿਹੜੀਆਂ ਆਲੂ ਦੀਆਂ ਸਬਜ਼ੀਆਂ ਬਣਦੀਆਂ। ਤਾਂ ਜੇ ਕਹੀਏ ਵੀ ਅੱਜ ਸਾਡੀ ਪੰਜਾਬੀ ਰਸੋਈ ਵੀ ਆਲੂ ਤੋਂ ਬਿਨਾਂ ਅਧੂਰੀ ਹੈ। ਫਿਰ ਜੇ ਆਪਾਂ ਗੱਲ ਇੰਡਸਟਰੀਅਲ ਜਿਹੜੀਆਂ ਗੱਲ ਕਰੀਏ ਪ੍ਰੋਡਕਟਸ ਦੀ, ਜੇ ਅੱਜ ਚਿਪਸ ਹੈ, ਹੈ ਨਾ, ਚਿਪਸ ਤੋਂ ਲਾ ਕੇ ਫਰੈਂਚ ਫਰਾਈਜ਼ ਤੋਂ ਲਾ ਕੇ ਹਰ ਚੀਜ਼, ਪਰੌਂਠੇ, ਸਮੋਸੇ, ਮਤਲਬ ਇਹ ਬਾਹਰੋਂ ਆਈ ਹੋਈ ਇੱਕ ਫਸਲ ਸੀ ਜਿਹੜੀ ਪੀਰੂ, ਬੋਲੀਵੀਆ ਵਰਗੇ ਮੁਲਕਾਂ ਤੋਂ ਸਾਡੇ ਮੁਲਕ, ਯੂਰਪ ਦੇ ਵਿੱਚ ਹੁੰਦੀ ਹੋਈ ਸਾਡੇ ਮੁਲਕ ਦੇ ਵਿੱਚ ਪਹੁੰਚੀ। ਸੋ ਇਹ ਪਿਛਲੇ 300-400 ਸਾਲਾਂ ਦੇ ਵਿੱਚ ਇਸ ਤਰ੍ਹਾਂ ਸਾਡੇ ਖੁਰਾਕੀ ਇੱਕ ਅੰਗ ਬਣ ਗਈ ਹੈ ਵੀ ਅੱਜ ਅਸੀਂ ਸਮਝਦੇ ਹਾਂ ਵੀ ਜੇ ਆਲੂ ਨਾ ਹੋਵੇ ਤਾਂ ਸਾਡੀ ਰਸੋਈ ਪੂਰੀ ਨਹੀਂ ਹੈ।
ਬਿਲਕੁਲ ਸਰ, ਜਿਸ ਤਰ੍ਹਾਂ ਤੁਸੀਂ ਬਹੁਤ ਵਧੀਆ ਕਿਹਾ, ਲੇਕਿਨ ਤੁਸੀਂ ਦੇਖੋ ਕਿ ਇਸ ਸਮੇਂ ਹਰ ਪਾਸੇ ਜਿਹੜਾ ਸੋਸ਼ਲ ਮੀਡੀਆ ਤੇ ਹੀਟ ਵੇਵਸ ਚੱਲ ਰਹੀਆਂ ਹੈਗੀਆਂ ਨੇ ਇਹਨਾਂ ਦਿਨਾਂ ਦੇ ਵਿੱਚ, ਘਰੋਂ ਬਾਹਰ ਨਾ ਨਿਕਲਣ ਦਾ ਜਿਹੜਾ ਵਾ ਕਿਹਾ ਜਾ ਰਿਹਾ ਡਾਕਟਰਾਂ ਵੱਲੋਂ, ਮਾਹਿਰਾਂ ਵੱਲੋਂ ਕਿ ਘਰੋਂ ਬਾਹਰ ਨਿਕਲੋ, ਸ਼ਾਮ ਹੋਈ ਉਦੋਂ ਘਰੋਂ ਨਿਕਲੋ। ਔਰ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਆਲੂ ਅਸੀਂ ਪੂਰਾ ਸਾਲ ਖਾਂਦੇ ਹਾਂ, ਉਹ ਆਲੂ ਦਾ ਜਿਹੜਾ ਮੌਸਮ ਹੈ ਉਹ ਹੈ ਹੀ ਸਰਦੀਆਂ ਦਾ ਹੈ।
ਹਾਂਜੀ, ਆਲੂ ਦਾ ਜਿਹੜਾ ਇਹ ਇੱਕ ਸਿਆਲੂ ਫਸਲ ਹੈ। ਸਿਆਲਾਂ ਦੇ ਵਿੱਚ ਆਪਾਂ ਬੀਜਦੇ ਹਾਂ, 10 ਕੁ ਅਕਤੂਬਰ ਦੇ ਆਸ-ਪਾਸ ਜਿਹੜਾ ਆਪਣੇ ਇਲਾਕੇ ਦੇ ਵਿੱਚ ਆਲੂ ਬੀਜਿਆ ਜਾਂਦਾ। ਉਹ ਤੋਂ ਬਾਅਦ ਇਹਦੀ ਜਿਹੜੀ ਦਸੰਬਰ ਦੇ ਅਖੀਰ ਤੋਂ ਜਾਂ ਕਹਿ ਲਈਏ ਜਨਵਰੀ ਤੋਂ ਇਹਦੀ ਪਟਾਈ ਸ਼ੁਰੂ ਹੁੰਦੀ ਹੈ। ਫਿਰ 2-3 ਮਹੀਨੇ ਇਹਦੀ ਪਟਾਈ ਹੁੰਦੀ ਰਹਿੰਦੀ ਹੈ, ਜਿਵੇਂ ਜਿਵੇਂ ਕਿਸਾਨ ਮਾਰਕੀਟ ਦੇ ਵਿੱਚ ਉਹਨੂੰ ਸਪਲਾਈ ਕਰਦਾ ਰਹਿੰਦਾ। ਪਰ ਉਹ ਤੋਂ ਬਾਅਦ ਜਿਹੜਾ ਮਾਰਚ ਤੋਂ ਬਾਅਦ ਆਲੂ ਜਿਹੜਾ ਪੱਟ ਲਿਆ ਜਾਂਦਾ, ਉਹਦੀ ਕਿਊਰਿੰਗ ਤੋਂ ਬਾਅਦ, ਉਹਦੀ ਗ੍ਰੇਡਿੰਗ ਤੋਂ ਬਾਅਦ ਉਹਨੂੰ ਫਿਰ ਕੋਲਡ ਸਟੋਰ ਦੇ ਵਿੱਚ ਰੱਖਿਆ ਜਾਂਦਾ। ਫਿਰ ਉਹ ਕੋਲਡ ਸਟੋਰ ਦੇ ਵਿੱਚੋਂ ਸਾਰਾ ਸਾਲ ਸਪਲਾਈ ਆਉਂਦੀ ਹੈ, ਜਾਂ ਫਿਰ ਹਿੰਦੁਸਤਾਨ ਦੀਆਂ ਕਈ ਸਟੇਟਾਂ ਐਸੀਆਂ ਜਿਹੜੀਆਂ ਜਿਵੇਂ ਪਹਾੜਾਂ ਦੇ ਵਿੱਚ ਆਲੂ ਸਾਡੇ ਨਾਲੋਂ ਪਹਿਲਾਂ ਬੀਜਿਆ ਜਾਂਦਾ ਠੰਡ ਕਰਕੇ, ਉੱਥੋਂ ਵੀ ਆਲੂ ਦੀ ਸਪਲਾਈ ਹੁੰਦੀ ਰਹਿੰਦੀ ਹੈ। ਸੋ ਜ਼ਿਆਦਾਤਰ ਆਲੂ ਹੈ ਜਿਹੜਾ ਉਹ ਕੋਲਡ ਸਟੋਰ ਦੇ ਵਿੱਚੋਂ ਸਾਡੇ ਤੱਕ ਸਾਰਾ ਸਾਲ ਪਹੁੰਚਦਾ ਮੰਡੀ ਦੇ ਵਿੱਚ।
ਸੋ ਸਰ, ਅਗਰ ਜਿਸ ਤਰ੍ਹਾਂ ਅਕਸਰ ਹਰ ਸਬਜ਼ੀਆਂ ਦੇ ਬੀਜ ਹੁੰਦੇ ਨੇ, ਲੇਕਿਨ ਇਹ ਗੱਲ ਮੈਨੂੰ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਆਲੂ ਦਾ ਬੀਜ ਆਲੂ ਆਪ ਹੀ ਹੁੰਦਾ ਹੈਗਾ।
ਹਾਂਜੀ, ਆਲੂ ਇੱਕ ਐਸੀ ਫਸਲ ਹੈ ਵੀ ਜਿਹੜਾ ਆਲੂ ਦਾ ਬੀਜ ਹੈ ਜਿਹੜਾ ਉਹ ਆਲੂ ਹੀ ਬੀਜੇ ਜਾਂਦੇ ਆ। ਉਹ ਆਲੂ ਦੇ ਬੀਜ ਨੂੰ ਪੈਦਾ ਕਰਨ ਦੀਆਂ ਸਪੈਸ਼ਲ ਵਿਧੀਆਂ, ਤਾਂ ਜਿਹਦੇ ਰਾਹੀਂ ਅਸੀਂ, ਕਿਉਂਕਿ ਆਲੂ ਇੱਕ ਜਿਉਂਦੀ ਜਾਗਦੀ ਚੀਜ਼ ਹੈ ਜਿਹੜਾ ਕਿ ਇਹ ਸਾਹ ਵੀ ਲੈਂਦਾ ਹੈ, ਹੈ ਨਾ, ਜਿਵੇਂ ਆਮ ਪੌਦੇ ਜਿਉਂਦੇ ਆ ਤਾਂ ਇੱਕ ਕਿਸਮ ਦਾ ਇਹ ਜਿਉਂਦਾ ਜਾਗਦਾ ਪੌਦਾ ਹੀ ਹੈ ਜਿਹੜਾ ਕਿ ਕੋਲਡ ਸਟੋਰ ਦੇ ਵਿੱਚ ਅਸੀਂ ਪਾ ਦਿੰਦੇ ਹਾਂ। ਫਿਰ ਜਦੋਂ ਅਸੀਂ ਬੀਜਣਾ ਹੁੰਦਾ ਤਾਂ ਸਤੰਬਰ ਦੇ ਵਿੱਚ ਕੱਢਦੇ ਹਾਂ, ਤਾਂ ਹਫ਼ਤੇ ਦੇ ਵਿੱਚ ਵਿੱਚ ਇਹਦੀਆਂ ਅੱਖਾਂ ਫੁਟਾਰਾ ਮਾਰ ਜਾਂਦੀਆਂ ਅਤੇ ਫਿਰ ਇਹਨੂੰ ਅਸੀਂ ਬੀਜ ਦਿੰਦੇ ਹਾਂ। ਅਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਇੱਥੇ ਦੱਸਣੀ ਚਾਹੂੰਗਾ ਜਿਹੜੀ ਕਿ ਪੰਜਾਬ ਦੇ ਲਈ ਖਾਸ ਮਹੱਤਵਪੂਰਨ ਹੈ ਕਿ ਪੰਜਾਬ ਦੇ ਵਿੱਚ ਅਸੀਂ ਅਜਿਹੇ ਹਾਲਾਤ ਸਾਡੇ ਕੋਲ ਅਕਤੂਬਰ ਤੋਂ ਲਾ ਕੇ ਦਸੰਬਰ ਤੱਕ ਦਾ 70-80 ਦਿਨਾਂ ਦਾ ਐਸਾ ਵਕਫਾ ਹੈ ਜਿਹਦੇ ਵਿੱਚ ਸਾਡੇ ਕੋਲ ਰਸ ਚੂਸਣ ਵਾਲੇ ਕੀੜੇ ਆ ਜਿਹੜੇ ਤੇਲਾ ਵਗੈਰਾ, ਉਹਦੀ ਮਾਤਰਾ ਬਹੁਤ ਘੱਟ ਜਾਂਦੀ ਹੈ ਖੇਤਾਂ ਦੇ ਵਿੱਚ। ਤਾਂ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਨਹੀਂ ਫੈਲਦੀਆਂ। ਤਾਂ ਇੱਥੇ ਅਸੀਂ ਵਧੀਆ ਕਿਸਮ ਦਾ ਬੀਜ ਪੈਦਾ ਕਰ ਸਕਦੇ ਹਾਂ ਪੰਜਾਬ ਦੇ ਵਿੱਚ। ਸੋ ਪੰਜਾਬ ਅਜਿਹੀ ਸਟੇਟ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਬਾਕੀ ਸਾਰੇ ਹਿੰਦੁਸਤਾਨ ਦੇ ਵਿੱਚ 90% ਜਿਹੜਾ ਬੀਜ ਸਪਲਾਈ ਹੁੰਦਾ ਤਾਂ ਉਹ 90% ਪੰਜਾਬ ਤੋਂ ਹੋ ਰਿਹਾ ਜੀ।
ਬਹੁਤ ਵੱਡੀ ਖਬਰ ਦੱਸੀ ਜਾਂਦੇ ਤੇ ਮੈਂ ਜ਼ਰੂਰ ਖਬਰ ਕਰਾਂਗਾ ਨੈਕਸਟ ਟਾਈਮ ਤੇ ਆ ਕੇ। ਸੋ ਸਰ, ਅਗਰ ਗੱਲ ਕਰੀਏ ਇਹ ਕਿੰਨੇ ਤਰ੍ਹਾਂ ਦੀ ਵੈਰਾਈਟੀਆਂ ਨੇ ਅਗਰ ਆਲੂ ਦੀ ਗੱਲ ਕਰੀਏ ਹੁਣ ਤੱਕ?
ਆਲੂ ਦੇ ਵਿੱਚ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਜੀ, ਹੈ ਨਾ। ਇੱਕ ਤਾਂ ਜੇ ਆਪਾਂ ਗੱਲ ਕਰੀਏ, ਇੱਕ ਤਾਂ ਖਾਣ ਵਾਲਾ ਆਲੂ ਅਸੀਂ ਜਿਹੜਾ ਸਬਜ਼ੀ ਬਣਾਉਣੇ ਆ, ਇੱਕ ਉਹ ਹੈ, ਇੱਕ ਜਿਹਦੇ ਤੋਂ ਚਿਪਸ ਵਗੈਰਾ, ਫਰੈਂਚ ਫਰਾਈਜ਼ ਵਗੈਰਾ ਬਣਦੇ ਆ, ਉਹ ਆਲੂ ਹੈ, ਹੈ ਨਾ। ਤਾਂ ਜਿਹੜੇ ਖਾਣ ਵਾਲਾ ਆਲੂ ਆ ਉਹਦੇ ਵਿੱਚ ਜਿਹੜੀਆਂ ਕਈ ਅਗੇਤੀ ਬਿਜਾਈ ਵਾਲੀਆਂ ਕਿਸਮਾਂ ਹੈਗੀਆਂ ਜਿਹੜੀਆਂ ਛੇਤੀ ਆਲੂ ਦਾ ਸਾਈਜ਼ ਬਣਾ ਜਾਂਦੀਆਂ। ਤਾਂ ਉਹਦੇ ਵਿੱਚ ਹੁਣ ਤੱਕ ਜਿਹੜੀ ਸਭ ਤੋਂ ਵੱਧ ਕਿਸਮ ਲੱਗਦੀ ਰਹੀ ਹੈ, ਲੱਗਦੀ ਹੈ, ਉਹ ਹੈਗੀ ਹੈ ਕੁਫਰੀ ਪੁਖਰਾਜ ਕਿਸਮ ਹੈ, ਜਿਹੜੀ ਕਿ ਤਕਰੀਬਨ 70 ਕੁ ਦਿਨਾਂ ਦੇ ਵਿੱਚ ਇੰਨਾ ਕੁ ਆਲੂ ਬਣਾ ਜਾਂਦੀ ਜਿਹੜਾ ਕੱਚੀ ਪਟਾਈ ਲਈ ਵਰਤਿਆ ਜਾਂਦਾ। ਇਸੇ ਤਰ੍ਹਾਂ ਅਸੀਂ ਵੀ ਹੁਣ ਤੱਕ ਜਿਹੜਾ CPRI Shimla, Central Potato Research Institute ਹੈ ਹਿੰਦੁਸਤਾਨ ਦੇ ਵਿੱਚ, ਉਹ ਆਲੂ ਦੀਆਂ ਕਿਸਮਾਂ ਕਰਦੇ। ਸੋ ਬੜਾ ਵਧੀਆ ਉਹਨਾਂ ਦਾ ਰੋਲ ਹੈ ਆਲੂ ਦੇ ਵਿੱਚ। ਤਾਂ ਹੁਣ ਤੱਕ 50-60 ਕਿਸਮਾਂ ਉਹ ਜਿਹੜੀਆਂ ਆਲੂ ਦੇ ਵਿੱਚ ਦੇ ਚੁੱਕੇ ਆ ਅਲੱਗ-ਅਲੱਗ ਸੈਗਮੈਂਟ ਦੇ ਵਿੱਚ। ਤਾਂ ਪਿਛਲੇ ਸਾਲ ਤੋਂ ਅਸੀਂ 2016 ਤੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ Ludhiana ਵਿਖੇ ਅਸੀਂ ਵੀ ਪੋਟੈਟੋ ਦਾ ਪ੍ਰੋਗਰਾਮ ਸ਼ੁਰੂ ਕੀਤਾ। ਤਾਂ ਪਿਛਲੇ ਸਾਲ ਅਸੀਂ ਪੰਜਾਬ ਪੋਟੈਟੋ 101 ਤੇ ਪੰਜਾਬ ਪੋਟੈਟੋ 102 ਕਿਸਮਾਂ ਜਿਹੜੀਆਂ ਉਹ ਅਸੀਂ ਜਿਹੜੀਆਂ ਸਬਜ਼ੀ ਵਾਲੇ ਆਲੂ ਦੀਆਂ ਉਹ ਸਿਫਾਰਿਸ਼ ਕੀਤੀਆਂ। ਤਾਂ ਇਸੇ ਤਰ੍ਹਾਂ ਜੇ ਹੁਣ ਪ੍ਰੋਸੈਸਿੰਗ ਦੀ ਗੱਲ ਸੀ, ਹਲੇ ਪ੍ਰੋਸੈਸਿੰਗ ਵਾਲੇ ਸੈਗਮੈਂਟ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਉਹ CPRI Shimla ਵਾਲਿਆਂ ਦੀਆਂ ਕਿਸਮਾਂ ਹੈਗੀਆਂ, ਜਿੱਦਾਂ ਫਰਾਈ ਸੋਨਾ, ਕੁਫਰੀ ਫਰਾਈ ਸੋਨਾ ਕਿਸਮ ਹੈ, ਜਿੱਦਾਂ ਨਾਂ ਤੋਂ ਹੀ ਪਤਾ ਲੱਗਦਾ ਵੀ ਇਹ ਫਰਾਈਜ਼ ਬਣਾਉਣ ਵਾਲੀ, ਜਿਹੜੀਆਂ ਫਰੈਂਚ ਫਰਾਈਜ਼ ਆਉਂਦੀਆਂ, ਉਹਦੇ ਵਾਲੀ ਕਿਸਮ ਹੈ। ਇਸੇ ਤਰ੍ਹਾਂ ਕੁਫਰੀ ਚਿਪਸੋਨਾ 1 ਕਿਸਮ ਹੈ, ਜਿਹੜੀ ਕਿ ਚਿਪਸੋਨਾ ਮਤਲਬ ਚਿਪਸ ਬਣਦੇ ਆ ਜਿਨ੍ਹਾਂ ਦੇ, ਹੈ ਨਾ। ਇਸੇ ਤਰ੍ਹਾਂ ਕੁਫਰੀ ਚਿਪਸੋਨਾ 3 ਹੈ। ਇਸੇ ਤਰ੍ਹਾਂ ਇੱਕ ਕੁਫਰੀ ਫਰਾਇਓਮ ਵੈਰਾਈਟੀ ਹੈ, ਪਿਛਲੇ ਸਾਲਾਂ ਦੇ ਵਿੱਚ ਆਈ ਹੈ, ਜਿਹੜੀ ਬਹੁਤ ਹਾਈ ਯੀਲਡਿੰਗ ਹੈ, ਜਿਹਦੀਆਂ ਫਰਾਈਜ਼ ਬਣਾਈਆਂ ਜਾ ਸਕਦੀਆਂ। ਸੋ ਇਸ ਤਰ੍ਹਾਂ ਅਲੱਗ-ਅਲੱਗ ਕਿਸਮਾਂ ਦੇ ਅਲੱਗ-ਅਲੱਗ, ਜਿਹੜਾ ਸਾਡਾ ਮਕਸਦ ਹੈ, ਸਾਨੂੰ ਕਾਹਦੇ ਲਈ ਅਸੀਂ ਪੈਦਾ ਕਰਨਾ ਹੈ, ਉਸ ਹਿਸਾਬ ਦੇ ਨਾਲ ਸਾਡੇ ਕੋਲੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਹੈ।
ਸੋ ਸਰ, ਅਗਰ ਗੱਲ ਕਰੀਏ, ਕਿਉਂਕਿ ਦਰਸ਼ਕ ਸੁਣ ਰਹੇ ਨੇ, ਜਿਹੜਾ ਇੱਕ ਆਲੂ ਹੈਗਾ ਉਹ ਖੇਤਾਂ ਤੋਂ ਲੈ ਕੇ ਇੱਕ ਆਮ ਇਨਸਾਨ ਦੀ ਥਾਲੀ ਤੱਕ ਕਿਸ ਤਰ੍ਹਾਂ ਪਹੁੰਚਦਾ, ਕਿਸ ਤਰ੍ਹਾਂ ਦਾ ਸਫ਼ਰ ਰਹਿੰਦਾ ਹੈਗਾ?
ਹਾਂਜੀ, ਜਿੱਦਾਂ ਗੱਲ ਕੀਤੀ ਕਿ ਆਪਾਂ ਇਹ ਇੱਕ ਸਿਆਲੂ ਫਸਲ ਹੈ, ਅਕਤੂਬਰ ਦੇ ਵਿੱਚ ਬੀਜਿਆ ਜਾਂਦਾ, ਫਿਰ ਇਹਨੂੰ ਅਲੱਗ-ਅਲੱਗ ਜਿਹੜੀਆਂ ਜਿੱਦਾਂ ਫਸਲੀ ਚੱਕਰ ਦੀਆਂ ਲੋੜਾਂ ਹੁੰਦੀਆਂ, ਕੋਈ ਪਾਣੀ ਲਾਉਣਾ, ਖਾਦਾਂ ਦੇਣੀਆਂ, ਕਈ ਬਿਮਾਰੀਆਂ ਵੀ ਆਉਂਦੀਆਂ, ਉਹਦੇ ਹਿਸਾਬ ਨਾਲ ਫਿਰ ਇਹਨੂੰ ਪੈਦਾ ਕਰਕੇ ਅਖੀਰ ਦੇ ਵਿੱਚ ਕਹਿ ਲਓ ਤੁਸੀਂ ਫਿਰ ਜਿਹੜਾ ਪਕਾਵਾਂ ਆਲੂ ਹੈ, ਜਿਹੜਾ ਸਟੋਰਾਂ ਦੇ ਵਿੱਚ ਜਾ ਕੇ ਸਟੋਰ ਹੁੰਦਾ, ਉਹ ਤਕਰੀਬਨ ਮਾਰਚ ਦੇ ਵਿੱਚ ਪਟਾਈ ਸ਼ੁਰੂ ਹੁੰਦੀ ਹੈ। ਤਾਂ ਉਹ ਆਲੂ ਹੈ ਜਿਹੜਾ ਫਿਰ ਜਦੋਂ ਪੱਟ ਲਿਆ ਜਾਂਦਾ, ਫਿਰ ਉਹਨੂੰ ਪੱਟ ਕੇ ਕਿਉਰਿੰਗ ਕਰੀ ਜਾਂਦੀ ਹੈ ਤਾਂ ਕਿ ਉਹਦੀ ਜਿਹੜੀ ਚਮੜੀ ਹੈ ਥੋੜ੍ਹੀ ਉਹ ਸਖਤ ਹੋ ਜੇ। ਫਿਰ ਉਹਦੀ ਗ੍ਰੇਡਿੰਗ ਕਰੀ ਜਾਂਦੀ ਹੈ, ਕੋਈ ਕੱਟਿਆ ਵੱਢਿਆ ਕੱਢਿਆ ਜਾਂਦਾ, ਸੌਰਟਿੰਗ ਕਰੀ ਜਾਂਦੀ ਹੈ, ਫਿਰ ਗ੍ਰੇਡਿੰਗ ਕਰੀ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਹਰ 4-5 ਸਾਈਜ਼ ਜਿਹੜੇ ਹੁੰਦੇ ਆ, ਗੋਲੀ ਤੋਂ ਲਾ ਕੇ ਮੀਡੀਅਮ ਸਾਈਜ਼ ਹੈ, ਫਿਰ ਲਾਰਜ ਸਾਈਜ਼ ਹੈ, ਇਸ ਤਰ੍ਹਾਂ ਉਹਨੂੰ ਗ੍ਰੇਡ ਕਰ ਲਿਆ ਜਾਂਦਾ। ਫਿਰ ਉਹ ਗ੍ਰੇਡ ਕਰਕੇ ਉਸੇ ਤਰ੍ਹਾਂ ਉਹਦੀ ਮਾਰਕੀਟਿੰਗ ਕਰੀ ਜਾਂਦੀ ਹੈ ਵੀ ਕਿਹੜੇ ਗ੍ਰੇਡ ਦਾ ਆਲੂ ਕਿਹੜੇ ਕੰਮ ਆ ਸਕਦਾ। ਤਾਂ ਫਿਰ ਜਿਹੜਾ ਰਾਸ਼ਨ ਵਾਲਾ ਸਾਈਜ਼ ਹੈ ਆਲੂ ਦਾ, ਉਹਨੂੰ ਕੋਲਡ ਸਟੋਰ ਕਰਿਆ ਜਾਂਦਾ। ਉਹ ਕੋਲਡ ਸਟੋਰ ਦੇ ਵਿੱਚ ਜਿਹੜਾ ਖਾਣਾ ਆਲੂ ਹੈ ਉਹਨੂੰ ਅਸੀਂ 10 ਡਿਗਰੀ ਸੈਲਸੀਅਸ ਟੈਂਪਰੇਚਰ ਦੇ ਉੱਤੇ ਸਟੋਰ ਕਰਦੇ ਹਾਂ ਅਤੇ ਜਿਹੜਾ ਬੀਜ ਵਾਲਾ ਆਲੂ ਹੈ ਉਹਨੂੰ 4 ਡਿਗਰੀ ਦੇ ਉੱਤੇ ਸਟੋਰ ਕਰਦੇ ਹਾਂ। ਅਤੇ ਜਿਹੜਾ 10 ਡਿਗਰੀ 'ਤੇ ਇਸ ਕਰਕੇ ਕਰਦੇ ਹਾਂ ਕਿਉਂਕਿ ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੂਗਰ ਹੈ ਜਿਹੜੇ ਗਲੂਕੋਜ਼ ਅਤੇ ਫਰਕਟੋਜ਼ ਹੈ, ਉਹ ਜਮ੍ਹਾਂ ਹੋ ਜਾਂਦੇ ਜੇ ਲੋ ਟੈਂਪਰੇਚਰ 'ਤੇ ਕਰੀਏ। ਤਾਂ 10 ਡਿਗਰੀ ਦੇ ਉੱਤੇ ਕਰਿਆ ਹੋਇਆ ਆਲੂ ਹੈ ਜਿਹੜਾ, ਉਹਦੇ 'ਚ ਸ਼ੂਗਰਸ ਹੈ ਜਿਹੜੇ ਘੱਟ ਹੁੰਦੇ ਆ, ਤਾਂ ਉਹ ਜਿਹੜੀ ਸਬਜ਼ੀ ਹੈ ਉਹ ਕਾਲੀ ਨਹੀਂ ਹੁੰਦੀ। ਕਈ ਵਾਰੀ ਜੇ ਲੋ ਟੈਂਪਰੇਚਰ ਵਾਲਾ ਆਲੂ ਹੋਵੇ ਤਾਂ ਸਬਜ਼ੀ ਕਾਲੀ ਹੋ ਜਾਂਦੀ ਹੈ, ਜਾਂ ਜਿਹੜੇ ਚਿਪਸ ਬਣਾਉਣੇ ਆ ਜਾਂ ਕੋਈ ਉਹਨੂੰ ਫਰਾਈ ਕਰਦੇ ਆ ਤਾਂ ਉਹਦੀ ਬਰਾਊਨਿੰਗ ਹੋ ਜਾਂਦੀ ਹੈ। ਇਸ ਕਰਕੇ ਉਹਨੂੰ 10 ਡਿਗਰੀ 'ਤੇ ਸਟੋਰ ਕਰਿਆ ਜਾਂਦਾ ਅਤੇ ਇੱਕ CIPC ਨਾਂ ਦਾ ਕੈਮੀਕਲ ਹੁੰਦਾ, ਉਹਦਾ ਇੱਕ ਧੂੰਆਂ ਟਾਈਪ ਸਟੋਰ ਦੇ ਵਿੱਚ ਕਰਿਆ ਜਾਂਦਾ ਤਾਂ ਕਿ ਉਹਦੀ ਜਿਹੜੀ ਸਪਰਾਊਟਿੰਗ ਨਾ ਹੋਵੇ। 10 ਡਿਗਰੀ 'ਤੇ ਰੱਖਿਆ ਆਲੂ ਪੁੰਗਰਨਾ ਸ਼ੁਰੂ ਹੋ ਜਾਂਦਾ, ਤਾਂ ਫਿਰ ਉਹਨੂੰ ਪੁੰਗਰਨ ਤੋਂ ਰੋਕਣ ਲਈ ਇੱਕ ਉਹਦਾ ਧੂੰਆਂ ਕਰਿਆ ਜਾਂਦਾ। ਉਹਦੇ ਨਾਲ ਫਿਰ ਉਹ ਆਲੂ ਆ ਜਿਹੜਾ ਇੱਕ ਸਹੀ ਸਟੇਟ ਦੇ ਵਿੱਚ, ਜਿਹੜਾ ਕਿ ਸਾਨੂੰ ਆਪਾਂ ਗੱਲ ਕਰ ਰਹੇ ਸੀ ਜਿੱਦਾਂ ਉਹਦੇ 'ਤੇ ਝੋਡੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਸਪਰਾਊਟਿੰਗ ਸ਼ੁਰੂ ਹੋ ਜਾਂਦੀ ਜੇ ਆਮ ਟੈਂਪਰੇਚਰ 'ਤੇ ਰੱਖੀਏ। ਸੋ ਕੋਲਡ ਸਟੋਰ ਦੇ ਵਿੱਚ 10 ਡਿਗਰੀ 'ਤੇ ਰੱਖਿਆ ਹੋਇਆ ਆਲੂ ਅਤੇ CIPC ਦੇ ਟਰੀਟਮੈਂਟ ਦਿੱਤਾ ਹੋਇਆ ਆਲੂ ਕਾਫੀ ਸਮਾਂ ਜਿਹੜਾ ਸਾਨੂੰ ਅਸੀਂ ਉਹਨੂੰ ਮਾਰਕੀਟ ਕਰ ਸਕਦੇ ਹਾਂ ਬਾਅਦ ਦੇ ਵਿੱਚ। ਇਸ ਤਰ੍ਹਾਂ ਉਹ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਡਿਮਾਂਡ ਹੈ ਉਸੇ ਤਰ੍ਹਾਂ ਵਪਾਰੀ ਵਰਗ ਹੈ ਜਿਹੜਾ ਉਹ ਆਲੂ ਨੂੰ ਉੱਥੋਂ ਕੱਢ ਕੇ ਕੰਜ਼ਿਊਮਰ ਤੱਕ ਪਹੁੰਚਾਉਂਦਾ ਰਹਿੰਦਾ।
ਮੰਨਦੇ ਹੈਗੇ ਕਿ ਆਲੂਆਂ ਦੇ ਭਾਅ ਕਈ ਵਾਰ ਆਸਮਾਨ ਛੂਹਣੇ ਸ਼ੁਰੂ ਕਰ ਦਿੰਦੇ ਨੇ ਇੰਨਾ ਕੋਲਡ ਸਟੋਰ ਹੋਣ ਬਾਵਜੂਦ ਵੀ।
ਹਾਂ, ਕੋਲਡ ਸਟੋਰ ਦਾ ਖੈਰ ਇਹ ਹੈ ਵੀ ਇਹਨੂੰ ਕੋਲਡ ਸਟੋਰ 'ਚ ਹੀ ਰੱਖਿਆ ਜਾ ਸਕਦਾ ਹੈ। ਸੋ ਕਈ ਵਾਰੀ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ ਕਿਉਂਕਿ ਮਾਰਕੀਟ ਦੀ ਡਿਮਾਂਡ ਕਈ ਵਾਰੀ ਫਲਕਚੁਏਟ ਕਰਦੀ ਹੈ ਨਾ, ਤਾਂ ਉਹ ਨਹੀਂ ਵੀ ਹੈ, ਜਾਂ ਦੂਸਰੀਆਂ ਸਟੇਟਾਂ 'ਤੇ ਵੀ ਕਈ ਵਾਰੀ ਨਿਰਭਰ ਕਰਦਾ ਵੀ ਬਾਕੀ ਸਟੇਟਾਂ ਦੇ ਵਿੱਚ ਪੈਦਾਵਾਰ ਕਿਵੇਂ ਹੋਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 90% ਜਿਹੜਾ ਅਸੀਂ ਬੀਜ ਸਪਲਾਈ ਕਰਦੇ, ਤਾਂ ਸਾਡਾ ਤਾਂ ਮੈਜੋਰਟੀ ਆਲੂ ਹੈ ਜਿਹੜਾ ਪੈਦਾ ਹੋਇਆ ਉਹ ਦੂਸਰੀਆਂ ਸਟੇਟਾਂ 'ਚ ਬੀਜ ਦੇ ਤੌਰ 'ਤੇ ਚਲਿਆ ਜਾਂਦਾ। ਅਤੇ ਜੇ ਉਹ ਕਈ ਵਾਰ ਦੂਸਰੀਆਂ ਸਟੇਟਾਂ ਦੇ ਵਿੱਚ ਪੈਦਾਵਾਰ ਜ਼ਿਆਦਾ ਹੋ ਜਾਂਦੀ ਹੈ ਤਾਂ ਇੱਥੋਂ ਖਪਤ ਨਹੀਂ ਹੁੰਦੀ, ਤਾਂ ਉਹ ਕਈ ਵਾਰੀ ਹਾਂ, ਹਾਂਜੀ ਹਾਂਜੀ।
ਸਾਡੇ ਸਟੇਟ 'ਤੇ ਠੀਕ ਹੈ। ਸੋ ਅੱਜ ਫਿਰ ਫਾਈਨਲੀ ਅੱਜ ਇੰਟਰਨੈਸ਼ਨਲ ਪੋਟੈਟੋ ਡੇ, ਜਾਂਦੇ ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਤਾਂ ਹਾਂਜੀ, ਇਹੀ ਕਹਾਂਗੇ ਕਿ ਕਿਸਾਨ ਵੀਰ ਲਾ ਲਓ ਜਾਂ ਅਸੀਂ ਐਜ਼ ਪੋਟੈਟੋ ਦੇ ਸਾਇੰਟਿਸਟ ਲਾ ਲਓ, ਤਾਂ ਜਿਵੇਂ ਅਸੀਂ ਮਿਹਨਤ ਕਰ ਰਹੇ ਹਾਂ ਵੀ ਆਲੂ ਵੱਧ ਪੈਦਾ ਹੋਵੇ, ਕਿਸਾਨ ਵੀਰ ਵੀ ਬਹੁਤ ਜ਼ੋਰ ਲਾ ਰਹੇ ਹੈ। ਸੋ ਅਸੀਂ ਕੰਜੰਪਸ਼ਨ ਵੀ ਉਸੇ ਤਰ੍ਹਾਂ ਜਿਹੜੀ ਇਹਦੀ ਖਪਤ ਵੀ, ਖਪਤਕਾਰਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ ਵੀ ਤੁਸੀਂ ਵਧਾਓ, ਇਸ ਗੱਲ ਤੋਂ ਡਰਨ ਦੀ ਲੋੜ ਨਹੀਂ। ਕਈ ਵਾਰੀ ਕਹਿ ਦਿੰਦੇ ਆ ਲੋਕੀ ਵੀ ਆਲੂ ਮੋਟਾਪਾ ਵਧਾਉਂਦਾ। ਸੋ ਆਲੂ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਹੈ ਵੀ ਮੋਟਾਪਾ ਵਧਾਵੇ, ਜੇ ਆਪਾਂ ਹਿਸਾਬ ਨਾਲ ਖਾਂਦੇ ਹਾਂ। ਮੋਟਾਪਾ ਉਦੋਂ ਵੱਧਦਾ ਜਦੋਂ ਆਪਾਂ ਆਲੂ ਨੂੰ ਫਰਾਈ ਕਰਕੇ ਖਾਂਦੇ ਹਾਂ, ਉਹਦੇ ਵਿੱਚ ਫੈਟ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹ ਚੀਜ਼ਾਂ ਵਧਾਉਂਦੀਆਂ। ਅਦਰਵਾਈਜ਼ ਆਲੂ ਇੱਕ ਬਹੁਤ ਹੀ ਨਿਊਟ੍ਰੀਸ਼ੀਅਸ ਸਬਜ਼ੀ ਹੈ, ਜਿਹਦੇ ਵਿੱਚ ਸਾਨੂੰ ਜਿਹੜੀ ਇੱਕ ਸਟੇਪਲ ਫੂਡ ਦੇ ਤੌਰ 'ਤੇ ਜਿਵੇਂ ਅਸੀਂ ਕਣਕ ਝੋਨਾ ਵਰਤਦੇ ਹਾਂ, ਇਸੇ ਤਰ੍ਹਾਂ ਕਈ ਮੁਲਕ ਐਸੇ ਆ ਵੀ ਜਿੱਥੇ ਯੂਰਪ ਦੇ ਵੀ ਜਿੱਥੇ ਆਲੂ ਹੀ ਸਟੇਪਲ ਦੇ ਤੌਰ 'ਤੇ ਖਾਧਾ ਜਾਂਦਾ। ਸੋ ਅਸੀਂ ਵੀ ਆਲੂ ਦੀ ਖਪਤ ਨੂੰ ਵਧਾਈਏ, ਸਿਹਤਮੰਦ ਰਹੀਏ ਅਤੇ ਕੋਈ ਇਹਦੇ ਤੋਂ ਘਬਰਾਉਣ ਦੀ ਲੋੜ ਨਹੀਂ ਵੀ ਮੋਟਾਪਾ ਹੋ ਜਾਊਗਾ। ਬਸ ਤਲ ਤਲ ਕੇ ਜਾਂ ਜ਼ਿਆਦਾ ਫੈਟ ਦੇ ਨਾਲ ਨਾ ਖਾਈਏ।
ਬਹੁਤ ਬਹੁਤ ਸ਼ੁਕਰੀਆ। ਹਾਂਜੀ। ਸੋ ਦੋਸਤੋ, ਐਸੇ ਡਾਕਟਰ ਸਤਪਾਲ ਸ਼ਰਮਾ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਅੱਜ ਅੰਤਰਰਾਸ਼ਟਰੀ ਜਿੱਥੇ ਪੋਟੈਟੋ ਦਿਵਸ ਮਨਾਇਆ ਜਾ ਰਿਹਾ, ਆਲੂ ਦਿਵਸ ਮਨਾਇਆ ਜਾ ਰਿਹਾ, ਲੇਕਿਨ ਆਲੂ ਦਾ ਮਹੱਤਵ ਕਿਸ ਤਰ੍ਹਾਂ ਕਿ ਬਿਨਾਂ ਆਲੂ ਕਹਿ ਲਓ ਕਿ ਰਸੋਈ ਦੀ ਕੰਪਲੀਟ ਹੋਣ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਹਰ ਸਬਜ਼ੀ ਦੇ ਵਿੱਚ ਪੈਣ ਵਾਲਾ ਜਿਹੜਾ ਆਲੂ ਹੈ, ਜੋ ਕਿ ਹਰ ਸਬਜ਼ੀ ਨੂੰ ਕੰਪਲੀਟ ਕਰਦਾ ਔਰ ਹਰ ਪਰਸਨ ਦੇ ਜਿਹੜਾ ਵਾ ਪਾਕਟ ਫਰੈਂਡਲੀ ਵੀ ਇਹਨੂੰ ਕਿਹਾ ਜਾਂਦਾ ਹੈਗਾ ਕਿ ਪਾਕਟ ਫਰੈਂਡਲੀ ਹੈ ਆਲੂ, ਜਿਹੜਾ ਕਿ ਹਰ ਬੰਦਾ ਨੂੰ ਅਫੋਰਡ ਕਰ ਸਕਦਾ, ਭਾਵੇਂ ਅਮੀਰ ਦੀ ਥਾਲੀ ਹੋਵੇ, ਗਰੀਬ ਦੀ ਥਾਲੀ, ਹਰ ਇੱਕ ਦੀ ਥਾਲੀ ਦੇ ਵਿੱਚ ਜਿਹੜਾ ਆਲੂ ਹੈ ਬਹੁਤ ਜਿਹੜਾ ਵੱਡਾ ਮਹੱਤਵਪੂਰਨ ਜਿਹੜਾ ਕਿਰਦਾਰ ਨਿਭਾਉਂਦੇ ਨਜ਼ਰ ਆਉਂਦਾ ਹੈਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।